ਪ੍ਰਭੂ ਦੇ ਵਚਨ ਨੂੰ ਤੋੜਿਆ ਤੇ ਮਰੋੜਿਆ ਜਾ ਰਿਹਾ ਹੈ। ਵੱਡੀਆਂ ਵੱਡੀਆਂ ਚਰਚਾਂ ਦੇ ਵਿੱਚ ਵੱਡੇ ਵੱਡੇ ਸੈਲੀਬ੍ਰਿਟੀ ਜਿਹੜੇ ਹੈ ਮੰਗਾਏ ਗਏ ਨੇ, ਜਿਹੜੇ ਆਪਣੇ ਆਪ ਨੂੰ ਅਪੋਸਟਲ ਜਾਂ ਪ੍ਰੋਫਿਟ ਜਾਂ ਭਵਿੱਖ ਵਕਤਾ ਦੱਸਦੇ ਨੇ, ਨਬੀ ਦੱਸਦੇ ਨੇ, ਗਲਤ ਸ਼ਬਦਾਂ ਦਾ ਉਚਾਰਨ ਕਰਕੇ ਬਾਈਬਲ ਦੇ ਕੇਕ ਬਣਾ ਕੇ ਕੱਟੇ ਜਾ ਰਹੇ ਨੇ ਅਤੇ ਪ੍ਰਭੂ ਦੀ ਬਾਣੀ ਨੂੰ ਤੋੜ ਤੇ ਮਰੋੜ ਕੇ ਪੇਸ਼ ਕੀਤਾ ਜਾ ਰਿਹਾ ਹੈ। ਪਚਾਨਵੇਂ ਪਰਸੈਂਟ ਪੰਜਾਬ ਦੇ ਵਿੱਚ ਠੱਗ ਵਿੱਦਿਆ ਦਾ ਪ੍ਰਚਾਰ ਹੋ ਰਿਹਾ ਹੈ। ਹਾਲੇਲੂਇਆ। ਸਭ ਤੋਂ ਪਹਿਲਾਂ ਸਾਰੇ ਹੀ ਪ੍ਰਭੂ ਦੇ ਲੋਕਾਂ ਨੂੰ ਜੈ ਮਸੀਹ ਦੀ।
ਜੈ ਮਸੀਹ ਦੀ।
ਮੇਰੇ ਨਾਲ ਪਾਸਟਰ ਫਲਕ ਜੀ, ਪਿੰਡ ਛਾਂਗਰਾ ਉਤਾੜ ਤੋਂ ਜੀ। ਪ੍ਰਭੂ ਦੀ ਹਜ਼ੂਰੀ ਦੇ ਵਿੱਚ ਔਰ ਪ੍ਰਭੂ ਦੇ ਖੇਤਾਂ ਦੇ ਵਿੱਚ ਚਾਲੀ ਤੋਂ ਪੰਤਾਲੀ ਸਾਲ ਹੋ ਗਏ ਨੇ, ਜਿਹੜੀ ਫਿਰੋਜ਼ਪੁਰ ਇਲਾਕੇ ਦੇ ਵਿੱਚ ਨਹੀਂ ਬਲਕਿ ਇੰਡੀਆ ਦੇ ਵਿੱਚ ਜਿਹੜੀ ਹੈ ਸੇਵਾ ਕਰ ਰਹੇ ਨੇ। ਹਾਲੇਲੂਇਆ। ਪ੍ਰਭੂ ਦਾ ਬੜਾ ਅਨੁਗ੍ਰਹਿ ਇਹਨਾਂ ਤੇ। ਪ੍ਰਭੂ ਨੇ ਇਹਨਾਂ ਦੀ ਸੇਵਾ ਦੇ ਦੁਆਰਾ ਬਹੁਤ ਵੱਡੇ ਅਚੰਭੇ, ਅਦਭੁਤ, ਅਨੋਖੇ ਤੇ ਚਮਤਕਾਰੀ ਕੰਮ ਕੀਤੇ ਨੇ ਔਰ ਪ੍ਰਭੂ ਨੇ ਇਹਨਾਂ ਨੂੰ ਬਹੁਤ ਵੱਡੀ ਬਲੈਸਿੰਗ ਦਿੱਤੀ ਹੈ, ਬਹੁਤ ਵੱਡੀ ਚਰਚ ਦਿੱਤੀ ਹੈ ਪਿੰਡ ਛਾਂਗਰਾ ਉਤਾੜ ਦੇ ਵਿੱਚ। ਮੇਰਾ ਨਾਮ ਰਾਜ ਸਿੰਘ ਹੈ ਜੀ। ਮੈਂ ਅੱਠ ਤੋਂ ਨੌ ਸਾਲ ਹੋ ਗਏ ਨੇ ਪ੍ਰਭੂ ਦੇ ਦਾਸ ਦੇ ਨਾਲ ਮਿਲ ਕੇ ਜਿਹੜਾ ਐਜ਼ ਏ ਅਸਿਸਟੈਂਟ ਪਾਸਟਰ ਕੰਮ ਕਰ ਰਿਹਾ ਔਰ ਪ੍ਰਭੂ ਦੇ ਦਾਸ ਦੇ ਨਾਲ ਜਾ ਕੇ ਅਲੱਗ-ਅਲੱਗ ਫਿਰੋਜ਼ਪੁਰ ਦੇ ਏਰੀਏ ਦੇ ਵਿੱਚ ਔਰ ਆਊਟ ਆਫ ਫਿਰੋਜ਼ਪੁਰ ਜਾ ਕੇ ਅਸੀਂ ਜਿਹੜੀ ਹੈ ਸੇਵਾ ਕਰ ਰਹੇ ਹਾਂ। ਹਾਲੇਲੂਇਆ। ਅਸੀਂ ਅੱਜ ਗੱਲਬਾਤ ਕਰਾਂਗੇ ਕਿ ਕਿਸ ਤਰ੍ਹਾਂ ਪ੍ਰਭੂ ਦੇ ਵਚਨ ਨੂੰ ਤੋੜਿਆ ਤੇ ਮਰੋੜਿਆ ਜਾ ਰਿਹਾ ਹੈ। ਜਿਵੇਂ ਤੁਸੀਂ ਪ੍ਰਭੂ ਦੇ ਵਿੱਚ ਭੈਣੋ ਤੇ ਭਰਾਓ, ਤੁਸੀਂ ਚੰਗੀ ਤਰ੍ਹਾਂ ਜਾਣਦੇ ਹੋ ਕਿ ਕਿਸ ਤਰ੍ਹਾਂ ਪੱਚੀ ਦਸੰਬਰ ਨੂੰ ਵੱਖ-ਵੱਖ ਪਿੰਡਾਂ ਦੇ ਵਿੱਚ, ਨਗਰਾਂ ਦੇ ਵਿੱਚ, ਸ਼ਹਿਰਾਂ ਦੇ ਵਿੱਚ ਔਰ ਜ਼ਿਲ੍ਹਿਆਂ ਦੇ ਵਿੱਚ ਜਿਹੜੀਆਂ ਨੇ ਸ਼ੋਭਾ ਯਾਤਰਾ ਕੱਢੀਆਂ ਗਈਆਂ ਨੇ। ਵੱਡੀਆਂ ਵੱਡੀਆਂ ਚਰਚਾਂ ਦੇ ਵਿੱਚ ਵੱਡੇ ਵੱਡੇ ਸੈਲੀਬ੍ਰਿਟੀ ਜਿਹੜੇ ਹੈ ਮੰਗਾਏ ਗਏ ਨੇ, ਉਹਨਾਂ ਦਾ ਪ੍ਰਦਰਸ਼ਨ ਕਰਵਾਇਆ ਗਿਆ ਹੈ। ਕਈ ਤਰ੍ਹਾਂ ਦੀਆਂ ਗੱਲਾਂ ਬਾਤਾਂ ਜਿਹੜੀਆਂ ਨੇ ਪੱਚੀ ਦਸੰਬਰ ਦੇ ਦਿਨ ਤੋਂ ਦੋ ਦਿਨ ਤੋਂ ਪਹਿਲਾਂ ਕੋਈ ਬਾਅਦ ਵਿੱਚ ਸਾਹਮਣੇ ਆਈਆਂ ਨੇ। ਹਾਲੇਲੂਇਆ। ਪ੍ਰਭੂ ਦੇ ਲੋਕੋ, ਇਹ ਤੁਹਾਨੂੰ ਤੇ ਮੈਨੂੰ ਸੋਚਣ ਦੀ ਲੋੜ ਹੈ ਕਿ ਜਿਹੜੀਆਂ ਉਹਨਾਂ ਵੱਡੀਆਂ ਸਟੇਜਾਂ ਦੇ ਜਿਹੜੇ ਆਪਣੇ ਆਪ ਨੂੰ ਅਪੋਸਟਲ ਜਾਂ ਪ੍ਰੋਫਿਟ ਜਾਂ ਭਵਿੱਖ ਵਕਤਾ ਦੱਸਦੇ ਨੇ, ਨਬੀ ਦੱਸਦੇ ਨੇ, ਕੀ ਜਿਹੜੀਆਂ ਗੱਲਾਂ ਵੱਡੀਆਂ ਵੱਡੀਆਂ ਸਟੇਜਾਂ ਤੇ ਹੋਈਆਂ ਨੇ, ਕੀ ਉਹ ਪ੍ਰਭੂ ਦੀ ਬਾਣੀ ਦੇ ਨਾਲ ਮੇਲ ਖਾਂਦੀਆਂ ਨੇ? ਕੀ ਉਹ ਪ੍ਰਭੂ ਦੇ ਵਚਨ ਦੇ ਨਾਲ ਮਿਲਦੀਆਂ ਨੇ? ਕੀ ਜਿਹੜੀਆਂ ਉਹ ਗੱਲਾਂ ਹੋਈਆਂ ਨੇ ਉਹ ਪ੍ਰਭੂ ਦੇ ਵਚਨ ਦੇ ਵਿੱਚੋਂ ਹੋਈਆਂ ਨੇ ਜਾਂ ਸੰਸਾਰਕ ਗੱਲਾਂ ਹੋਈਆਂ ਨੇ?
ਅੱਜ ਉਹਨਾਂ ਤੇ ਮਨਨ ਕਰਾਂਗੇ, ਦੱਸਾਂਗੇ ਕਿਸ ਤਰ੍ਹਾਂ ਜਿਹੜੇ ਅੱਜ ਦੀ ਕਲੀਸਿਆ ਨੂੰ ਗਲਤ ਤਰੀਕਿਆਂ ਦੇ ਨਾਲ ਐਡੀਆਂ ਵੱਡੀਆਂ ਸਟੇਜਾਂ ਦੇ ਉੱਤੇ ਗਲਤ ਸ਼ਬਦਾਂ ਦਾ ਉਚਾਰਨ ਕਰਕੇ ਉਹਦੇ ਪਿੱਛੇ ਹਾਲੇਲੂਇਆ ਜਿਹੜੀ ਸਵਰਗੀ ਬਾਣੀ ਹੈ, ਜਿਹੜਾ ਸਵਰਗੀ ਨਾਅਰਾ ਹੈ, ਜਿਹਦੇ ਨਾਲ ਪ੍ਰਭੂ ਦੀ ਮਹਿਮਾ ਹੁੰਦੀ ਹੈ, ਉਹਨਾਂ ਨਾਅਰਿਆਂ ਦਾ, ਉਸ ਹਾਲੇਲੂਇਆ ਮਤਲਬ ਦਾ ਗਲਤ ਮੀਨਿੰਗ ਕੱਢਿਆ ਜਾ ਰਿਹਾ ਹੈ। ਕੀ ਉਸ ਇਸ ਤਰ੍ਹਾਂ ਦੇ ਵਰਡ ਕਹਿਣ ਨਾਲ ਪਿੱਛੋਂ ਹਾਲੇਲੂਇਆ ਦੇ ਨਾਅਰੇ ਲੱਗਦੇ ਨੇ, ਕੀ ਉਹ ਪ੍ਰਭੂ ਦੇ ਵਚਨ ਦੇ ਅਨੁਸਾਰ ਨੇ? ਇਹ ਤੁਹਾਨੂੰ ਤੇ ਮੈਨੂੰ ਸੋਚਣ ਦੀ ਲੋੜ ਹੈ। ਕਈ ਚਰਚਾਂ ਦੇ ਵਿੱਚ ਬਾਈਬਲ ਦੇ ਕੇਕ ਬਣਾ ਕੇ ਕੱਟੇ ਜਾ ਰਹੇ ਨੇ ਔਰ ਕੇਕ ਕੱਟੇ ਗਏ ਨੇ। ਕਈਆਂ ਸਟੇਜਾਂ ਤੇ ਸੈਲੀਬ੍ਰਿਟੀਆਂ ਨੂੰ ਮੰਗਵਾ ਕੇ ਬੜੀਆਂ ਵੱਡੀਆਂ ਭੀੜਾਂ ਕੀਤੀਆਂ ਗਈਆਂ ਨੇ, ਵੱਡੇ ਕਲਾਕਾਰਾਂ ਨੂੰ ਬਣਾ ਕੇ ਬਹੁਤ ਵੱਡੀਆਂ ਭੀੜਾਂ ਇਕੱਠੀਆਂ ਕੀਤੀਆਂ ਗਈਆਂ ਨੇ। ਮੈਂ ਇਹ ਨਹੀਂ ਕਹਿੰਦਾ ਕਿ ਸੈਲੀਬ੍ਰਿਟੀਆਂ ਨੂੰ ਨਹੀਂ ਮੰਗਵਾਉਣਾ ਚਾਹੀਦਾ, ਉਹ ਵੀ ਪ੍ਰਭੂ ਦੇ ਲੋਕ ਨੇ, ਉਹਨਾਂ ਦਾ ਸ਼ਾਇਦ ਆਪਣੀ ਸਟੇਜ ਦੇ ਉੱਤੇ ਬੁਲਾਉਣ ਨਾਲ ਉਹ ਪ੍ਰਭੂ ਦੇ ਵਿੱਚ ਆ ਜਾਣ, ਉਹਨਾਂ ਦਾ ਵੀ ਜੀਵਨ ਬਦਲ ਜਾਵੇ। ਲੇਕਿਨ ਕੀ ਪ੍ਰਭੂ ਦੀ ਹਜ਼ੂਰੀ ਦੇ ਵਿੱਚ, ਪ੍ਰਭੂ ਦੀ ਮਰਿਆਦਾ ਦੇ ਵਿੱਚ ਜਿਹੜੇ ਸ਼ਬਦ ਬੋਲੇ ਗਏ ਨੇ, ਜਿਹੜੇ ਸ਼ਬਦਾਂ ਤੇ ਅੱਜ ਅਲੱਗ-ਅਲੱਗ ਪ੍ਰਚਾਰਕਾਂ ਦੇ ਦੁਆਰਾ, ਚਾਹੇ ਉਹ ਛੋਟੇ ਨੇ ਚਾਹੇ ਉਹ ਵੱਡੇ ਨੇ, ਉਹਨਾਂ ਤੇ ਟਿੱਪਣੀਆਂ ਕੀਤੀਆਂ ਜਾ ਰਹੀਆਂ ਨੇ, ਜਾਂ ਜਿਹੜੇ ਸੰਸਾਰਕ ਲੋਕ ਨੇ, ਅਨਿਆ ਜਾਤੀ ਦੇ ਲੋਕ ਨੇ, ਉਹਨਾਂ ਦੁਆਰਾ ਇੱਕ ਮਸੀਹਤ ਲੋਕਾਂ ਦੇ ਮਸੀਹ ਲੋਕਾਂ ਉੱਤੇ ਜਿਹੜੇ ਕੀ ਕੀਤੇ ਜਾਂ ਟਿੱਪਣੀਆਂ ਕੀਤੀਆਂ ਜਾ ਰਹੀਆਂ ਨੇ, ਕੀ ਉਹ ਐਕਸੈਪਟੇਬਲ ਨੇ ਜਾਂ ਨਹੀਂ? ਹਾਲੇਲੂਇਆ। ਪ੍ਰਭੂ ਦੇ ਦਾਸ ਮੇਰੇ ਨਾਲ ਪ੍ਰਭੂ ਦੇ ਬਾਣੀ ਦੇ ਵਿੱਚੋਂ ਪੜ੍ਹਨਗੇ ਅਫੀਸੀਆਂ ਦੀ ਪੱਤਰੀ, ਉਹਦਾ ਚਾਰ ਅਧਿਆਏ ਉਨੱਤੀ ਕੀ ਕਹਿੰਦਾ ਹੈ?
ਕੋਈ ਗੰਦੀ ਗੱਲ ਤੁਹਾਡੇ ਮੂੰਹੋਂ ਨਾ ਨਿਕਲੇ,
ਪ੍ਰਭੂ ਦਾ ਵਚਨ ਕਹਿੰਦਾ, ਕੋਈ ਗੰਦੀ ਗੱਲ ਤੁਹਾਡੇ ਮੂੰਹ ਦੇ ਵਿੱਚੋਂ ਨਾ ਨਿਕਲੇ,
ਸਗੋਂ ਜਿਵੇਂ ਲੋੜ ਪਵੇ
ਸਗੋਂ ਜਿਵੇਂ ਲੋੜ ਪਵੇ ਉਹ ਗੱਲ ਨਿਕਲੇ
ਉਹ ਗੱਲ ਨਿਕਲੇ, ਜਿਹੜੀ ਹੋਰਨਾਂ ਦੀ ਉੱਨਤੀ ਲਈ
ਜਿਹੜੀ ਹੋਰਨਾਂ ਦੀ ਉੱਨਤੀ ਲਈ ਚੰਗੀ ਹੋਵੇ
ਚੰਗੀ ਹੋਵੇ, ਭਈ ਸੁਣਨ ਵਾਲਿਆਂ ਉੱਤੇ
ਅਤੇ ਸੁਣਨ ਵਾਲਿਆਂ ਉੱਤੇ ਕਿਰਪਾ ਹੋਵੇ।
ਕਿਰਪਾ ਹੋਵੇ।
ਹਾਲੇਲੂਇਆ, ਆਮੀਨ।
ਆਮੀਨ, ਹਾਲੇਲੂਇਆ।
ਹਾਲ ਕੀ ਇਹ ਹੋ ਰਿਹਾ ਹੈ? ਪ੍ਰਭੂ ਦਾ ਵਚਨ ਕਿਸ ਤਰ੍ਹਾਂ ਕਹਿੰਦਾ? ਪ੍ਰਭੂ ਦਾ ਕਹਿੰਦਾ ਜਿਹੜੇ ਤੁਹਾਡੇ ਮੂੰਹ ਦੇ ਵਿੱਚੋਂ ਬੋਲ ਨਿਕਲਦੇ ਨੇ ਉਹ ਤਰੱਕੀ ਵਾਲੇ ਹੋਣੇ ਚਾਹੀਦੇ ਨੇ, ਜਿਹੜੇ ਸੁਣਨ ਉਹਨਾਂ ਤੇ ਪ੍ਰਭੂ ਦੀ ਕਿਰਪਾ ਹੋਵੇ। ਹਾਲੇਲੂਇਆ। ਇਹ ਕੀ ਹੋ ਰਿਹਾ ਹੈ? ਮਸੀਹਤ ਲਾਈਫ, ਮਸੀਹਤ ਮਸੀਹ ਲੋਕ ਕਿਹੜੀ ਦਿਸ਼ਾ ਵੱਲ ਜਾ ਰਹੇ ਨੇ? ਪ੍ਰਭੂ ਦੇ ਲੋਗੋ, ਅੱਜ ਕੀ ਹੋ ਰਿਹਾ ਹੈ ਕਿ ਅੱਜ ਇਸ ਮਾਡਰਨ ਯੁੱਗ ਦੇ ਵਿੱਚ ਸਿਰਫ ਬਲੇਸਿੰਗ ਦੇ ਨਾਲ ਹੀ ਪ੍ਰਭੂ ਨੂੰ ਜੋੜਿਆ ਜਾ ਰਿਹਾ ਹੈ ਅਤੇ ਪ੍ਰਭੂ ਦੀ ਬਾਣੀ ਨੂੰ ਤੋੜ ਤੇ ਮਰੋੜ ਕੇ ਪੇਸ਼ ਕੀਤਾ ਜਾ ਰਿਹਾ ਹੈ।
ਸਿਰਫ ਬਰਕਤਾਂ ਦੇ ਨਾਲ ਹੀ ਪ੍ਰਭੂ ਮਿਲਦਾ ਹੈ? ਕੀ ਪ੍ਰਭੂ ਪ੍ਰਭੂ ਨੂੰ ਬਰਕਤਾਂ ਦੇ ਨਾਲ ਹੀ ਸੀਮਿਤ ਕਰ ਲਿਆ ਹੈ? ਅੱਜ ਸਿਰਫ ਮਟੀਰੀਅਲਿਜ਼ਮ ਤੇ ਪਦਾਰਥਵਾਦ ਤੇ ਪ੍ਰਚਾਰ ਹੋ ਰਿਹਾ ਹੈ ਅਤੇ ਸੈਲੀਬ੍ਰਿਟੀਆਂ ਨੂੰ ਸਟੇਜਾਂ ਉੱਤੇ ਮੰਗਵਾ ਕੇ, ਕਲਾਕਾਰਾਂ ਨੂੰ ਸਟੇਜਾਂ ਉੱਤੇ ਮੰਗਵਾ ਕੇ ਗਲਤ ਗੱਲਾਂ ਕੀਤੀਆਂ ਜਾ ਰਹੀਆਂ ਨੇ, ਜਿਨ੍ਹਾਂ ਦਾ ਮਸੀਹਤ ਲਾਈਫ ਦੇ ਨਾਲ, ਜ਼ਿੰਦਗੀ ਦੇ ਨਾਲ ਤੇ ਵਚਨਾਂ ਦੇ ਨਾਲ ਕੋਈ ਲੈਣਾ ਦੇਣਾ ਨਹੀਂ ਹੈ। ਹਾਲੇਲੂਇਆ। ਅਸੀਂ ਉਹਨਾਂ ਪਾਸਟਰਾਂ ਨੂੰ ਵੀ ਇਹ ਰਿਕੁਐਸਟ ਕਰਦੇ ਹਾਂ ਕਿ ਤੁਸੀਂ ਮਸੀਹ ਜਿਹੜਾ ਜੀਵਨ ਹੈ, ਜਿਹੜੀ ਮਸੀਹਤ ਹੈ ਪੰਜਾਬ ਦੇ ਵਿੱਚ, ਉਹਦਾ ਘਾਣ ਨਾ ਕਰੋ। ਮੈਨੂੰ ਬੜੀ ਪ੍ਰਭੂ ਦੇ ਦਾਸ ਤੇ ਮੈਨੂੰ ਇਹ ਬੜੇ ਅਫਸੋਸ ਦੇ ਨਾਲ ਕਹਿ ਕਹਿਣਾ ਪੈ ਰਿਹਾ ਹੈ, ਪਚਾਨਵੇਂ ਪਰਸੈਂਟ ਪੰਜਾਬ ਦੇ ਵਿੱਚ ਠੱਗ ਵਿੱਦਿਆ ਦਾ ਪ੍ਰਚਾਰ ਹੋ ਰਿਹਾ ਹੈ। ਪ੍ਰਭੂ ਦੇ ਕਲਾਮ ਨੂੰ ਵੰਡਿਆ ਨਹੀਂ ਜਾ ਰਿਹਾ। ਪ੍ਰਭੂ ਦੇ ਲਹੂ ਦੇ ਨਾਲ ਪ੍ਰਭੂ ਦੀ ਸਲੀਬੀ ਜੀਵਨ ਦੇ ਬਾਰੇ ਨਹੀਂ ਦੱਸਿਆ ਜਾ ਰਿਹਾ। ਪ੍ਰਭੂ ਕਿਉਂ ਆਇਆ ਹੈ, ਪ੍ਰਭੂ ਮੁਕਤੀ ਦੇਣ ਲਈ ਆਇਆ ਹੈ, ਇਸ ਇਸ ਵਿਸ਼ੇ ਦੇ ਬਾਰੇ ਬੋਲਿਆ ਨਹੀਂ ਜਾ ਰਿਹਾ। ਲੋਕਾਂ ਨੂੰ ਗੱਡੀਆਂ, ਕਾਰਾਂ, ਬੰਗਲਿਆਂ ਤੇ ਸਰੀਰਕ ਅਭਿਲਾਸ਼ਾ ਦੇ ਨਾਲ ਜੋੜਿਆ ਜਾ ਰਿਹਾ ਹੈ ਤੇ ਪਿੱਛੋਂ ਹਾਲੇਲੂਇਆ ਦੇ ਨਾਅਰੇ ਲੱਗਦੇ ਨੇ ਔਰ ਸਟੇਜਾਂ ਉੱਤੇ ਬੜੀਆਂ ਭੱਦੀਆਂ ਸ਼ਬਦਾਵਲੀਆਂ ਦਾ ਪ੍ਰਯੋਗ ਹੁੰਦਾ ਹੈ। ਕੀ ਇਹ ਪ੍ਰਭੂ ਵੱਲੋਂ ਨੇ? ਕੀ ਪ੍ਰਭੂ ਦਾ ਆਤਮਾ ਇਹਨਾਂ ਦੇ ਵਿੱਚ ਕੰਮ ਕਰਦਾ ਹੈ? ਜੇ ਪ੍ਰਭੂ ਦਾ ਆਤਮਾ ਇਹਨਾਂ ਦੇ ਵਿੱਚ ਕੰਮ ਕਰਦਾ ਏ ਤਾਂ ਇਹਨਾਂ ਨੂੰ ਉਹਨਾਂ ਗੱਲਾਂ ਦਾ ਜਿਹੜਾ ਹੈ ਬਾਈਕਾਟ ਕਰਨਾ ਚਾਹੀਦਾ ਹੈ, ਉਹਨਾਂ ਵਾਸਤੇ ਸੌਰੀ ਫੀਲ ਕਰਨੀ ਚਾਹੀਦੀ ਹੈ, ਉਹਨਾਂ ਵਾਸਤੇ ਇਹਨੂੰ ਰਿਅਲਾਈਜ਼ ਕਰਨਾ ਚਾਹੀਦਾ ਹੈ। ਜੇ ਇਹਨਾਂ ਨੂੰ ਜੇ ਇਹਨਾਂ ਨੂੰ ਲੱਗਦਾ ਕਿ ਮੈਂ ਗਲਤ ਬੋਲ ਰਿਹਾ, ਮੇਰੇ ਨਾਲ, ਮੇਰਾ ਨਾਮ ਰਾਜ ਸਿੰਘ ਹੈ, ਪਿੰਡ ਛਾਂਗਰਾ ਉਤਾੜ, ਜ਼ਿਲ੍ਹਾ ਫਿਰੋਜ਼ਪੁਰ। ਮੈਂ ਆਪਣਾ ਫੋਨ ਨੰਬਰ ਵੀ ਦੇ ਦਿਆਂਗਾ, ਜਦੋਂ ਮਰਜ਼ੀ ਮੇਰੇ ਨਾਲ ਲਾਈਵ ਡਿਬੇਟ ਕਰ ਸਕਦੇ ਨੇ ਪ੍ਰਭੂ ਦੇ ਵਚਨ ਨੂੰ ਲੈ ਕੇ। ਜੇ ਤੁਹਾਨੂੰ ਪ੍ਰਭੂ ਦੇ ਵਚਨਾਂ ਦਾ ਪਤਾ ਹੈ ਤੇ ਮੈਨੂੰ ਵੀ ਪ੍ਰਭੂ ਦੇ ਵਚਨਾਂ ਦਾ ਪਤਾ ਹੈ ਕਿ ਪ੍ਰਭੂ ਦਾ ਵਚਨ ਕਿਹੜੀ ਦਿਸ਼ਾ ਵੱਲ ਤੁਹਾਨੂੰ ਤੇ ਮੈਨੂੰ ਲੈ ਕੇ ਜਾ ਰਿਹਾ ਹੈ। ਅੱਜ ਮਸੀਹੀ ਜੀਵਨ ਦਾ ਜਿਹੜਾ ਹੈ, ਮਸੀਹਤ ਦਾ ਜਿਹੜਾ ਹੈ, ਉਹ ਘਾਣ ਕੀਤਾ ਜਾ ਰਿਹਾ ਹੈ ਤੇ ਲੋਕਾਂ ਨੂੰ ਪਦਾਰਥਕਵਾਦ ਦੇ ਨਾਲ ਜੋੜਿਆ ਜਾ ਰਿਹਾ ਹੈ। ਕਿੰਨੇ ਇਲਾਕਿਆਂ ਦੇ ਵਿੱਚ ਜਿਹੜੇ ਪਾਸਟਰ ਜਿਹੜੇ ਇੱਕ ਪਿੰਡਾਂ ਦੇ ਵਿੱਚ, ਨਗਰਾਂ ਦੇ ਵਿੱਚ, ਕਸਬਿਆਂ ਦੇ ਵਿੱਚ ਸੇਵਾ ਕਰਦੇ ਸੀ ਤੇ ਉਹਨਾਂ ਦੀ ਕਲੀਸਿਆਵਾਂ ਨੂੰ ਕਿਵੇਂ ਤੋੜਿਆ ਤੇ ਮਰੋੜਿਆ ਜਾ ਰਿਹਾ ਹੈ। ਇਹੀ ਗੱਲ ਕੀਤੀ ਜਾ ਰਹੀ ਹੈ ਕਿ ਸਾਡੀ ਚਰਚ ਵਿੱਚ ਆਓ, ਮੇਰੇ ਵੱਲ ਵੇਖੋ, ਮੇਰੇ ਹੱਥ ਵੱਲ ਵੇਖੋ ਤੇ ਤੁਹਾਨੂੰ ਬਲੈਸਿੰਗ ਮਿਲੇਗੀ। ਮੈਂ ਪ੍ਰਭੂ ਦੇ ਲੋਗੋ ਤੁਹਾਨੂੰ ਦੱਸਣਾ ਚਾਹਨਾ, ਪ੍ਰਭੂ ਦੇ ਖਾਦਮੋ, ਪ੍ਰਭੂ ਦੇ ਸੇਵਾਦਾਰੋ, ਮੈਂ ਤੁਹਾਨੂੰ ਦੱਸਣਾ ਚਾਹਨਾ, ਤੁਸੀਂ ਕਹਿੰਦੇ ਨੇ ਮੇਰੇ ਹੱਥ ਵੱਲ ਵੇਖੋ, ਸਕਰੀ ਸਕਰੀਨਾਂ ਵੱਲ ਵੇਖੋ, ਤੇ ਫਿਰ ਪ੍ਰਭੂ ਵੱਲ ਕਿੰਨੇ ਵੇਖਣਾ ਹੈ? ਹਾਲੇਲੂਇਆ। ਤੁਹਾਨੂੰ ਤੇ ਮੈਨੂੰ ਪ੍ਰਭੂ ਨੂੰ ਵੇਖਣ ਦੀ ਲੋੜ ਹੈ, ਪ੍ਰਭੂ ਦੇ ਪਿੱਛੇ ਚੱਲਣ ਦੀ ਲੋੜ ਹੈ। ਤੁਸੀਂ ਆਪਣੇ ਹੱਥਾਂ ਨੂੰ ਵਕਾ ਕੇ, ਆਪਣੀ ਨੁਮਾਇਸ਼ ਕਰਕੇ ਔਰ ਇਸ ਪ੍ਰਭੂ ਦੇ ਵਚਨਾਂ ਨੂੰ ਤੋੜ ਮਰੋੜ ਕੇ ਪੇਸ਼ ਕਰਕੇ ਇੱਕ ਠੱਗ ਵਿੱਦਿਆ ਦਾ ਪ੍ਰਚਾਰ ਕਰ ਰਹੇ ਹੋ।
ਇਸ ਲਈ ਕੀ ਕਰਨਾ ਹੈ? ਪ੍ਰਭੂ ਦੇ ਵਚਨ ਦੇ ਅਨੁਸਾਰ ਚੱਲੋ, ਤਾਂ ਕਿ ਸੈਲੀਬ੍ਰਿਟੀਆਂ ਨੂੰ ਮੰਗਾ ਕੇ ਕੋਈ ਅਜਿਹਾ ਪ੍ਰਦਰਸ਼ਨ ਨਾ ਕਰੋ ਕਿ ਅੰਨ੍ਯ ਜਾਤੀ ਦੇ ਲੋਕ ਹੋਰ ਵੀ ਤੁਹਾਡੇ ਤੇ ਮੇਰੇ ਤੇ ਉਂਗਲੀ ਖੜੀ ਕਰਨ। ਅੱਜ ਪੰਜਾਬ ਦੇ ਵਿੱਚ ਕਿੱਡਾ ਵੱਡਾ ਬਵਾਲ ਖੜਾ ਹੋ ਹੋ ਗਿਆ ਹੈ। ਕਿਸ ਤਰ੍ਹਾਂ ਦੇ ਅੱਜ ਅਮਰੀਕਾ ਦੇ ਵਿੱਚ ਜਾਂ ਇੰਗਲੈਂਡ ਦੇ ਵਿੱਚ, ਆਸਟ੍ਰੇਲੀਆ ਦੇ ਵਿੱਚ, ਨਿਊਜ਼ੀਲੈਂਡ ਦੇ ਵਿੱਚ ਵੱਖ-ਵੱਖ ਜਿਹੜੇ ਮਸੀਹ ਲੋਕ ਮਸੀਹ ਲੋਕ ਨੇ, ਜਿਹੜੇ ਮਸੀਹਤ ਲਾਈਫ ਦੇ ਨਾਲ ਜੁੜੇ ਹੋਏ ਨੇ, ਜਿਹੜੇ ਪ੍ਰਭੂ ਦੇ ਵਚਨ ਦੇ ਨਾਲ ਜੁੜੇ ਹੋਏ ਨੇ, ਉਹਨਾਂ ਦੇ ਮਨਾਂ ਨੂੰ ਠੇਸ ਲੱਗੀ ਹੈ, ਉਹਨਾਂ ਦੇ ਹਿਰਦੇ ਵਲੂੰਧਰੇ ਗਏ ਨੇ, ਉਹਨਾਂ ਨੂੰ ਆਤਮਾ ਦੇ ਤੌਰ ਤੇ ਦੁੱਖ ਹੋਏ ਨੇ ਕਿ ਪੰਜਾਬ ਦੇ ਵਿੱਚ ਕਿਸ ਤਰ੍ਹਾਂ ਦੀ ਵਿੱਦਿਆ ਦਾ ਪ੍ਰਚਾਰ ਕੀਤਾ ਜਾ ਰਿਹਾ ਹੈ, ਕਿਸ ਤਰ੍ਹਾਂ ਪ੍ਰਭੂ ਦੇ ਵਚਨ ਨੂੰ ਪੇਸ਼ ਕੀਤਾ ਜਾ ਰਿਹਾ ਹੈ। ਹਾਲੇਲੂਇਆ। ਹੁਣ ਬਾਕੀ ਦਾ ਸਮਾਂ ਜਿਹੜਾ ਹੈ ਮੈਂ ਪ੍ਰਭੂ ਦੇ ਦਾਸ ਨੂੰ ਦੇਵਾਂਗਾ, ਉਹ ਇੱਕ ਤੋਂ ਦੋ ਮਿੰਟ ਤੁਹਾਡੇ ਨਾਲ ਗੱਲ ਕਰਨਗੇ। ਹਾਲੇਲੂਇਆ।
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 ਜੋ ਕੁਛ ਅਸੀਂ ਵਚਨ ਦੇ ਵਿੱਚੋਂ ਪੜ੍ਹਿਆ, ਇਹ ਵਚਨ ਦੇ ਅਨੁਸਾਰ ਹੀ ਪਾਸਟਰ ਜੀ ਨੇ ਦੱਸਿਆ, ਜਾਣਕਾਰੀ ਦਿੱਤੀ ਹੈ ਕਿ ਕੋਈ ਗੰਦੀ ਗੱਲ ਤੁਹਾਡੇ ਮੂੰਹ ਵਿੱਚੋਂ ਨਾ ਨਿਕਲੇ, ਚੰਗੀ ਗੱਲ ਨਿਕਲੇ ਕਿ ਸੁਣਨ ਵਾਲਿਆਂ ਤੇ ਵੀ ਕਿਰਪਾ ਆਵੇ।
ਨਾ ਨਿਕਲੇ। ਆਮੀਨ। ਹਾਲੇਲੂਇਆ।
ਜਿਸ ਤਰ੍ਹਾਂ ਪਾਸਟਰ ਨੇ ਦੱਸਿਆ, ਵੱਡੇ ਦਿਨ ਦੇ ਵਿੱਚ ਗਲਤ ਜਿਹੜੀਆਂ ਗੱਲਾਂ ਬੋਲੀਆਂ ਗਈਆਂ ਨੇ, ਇਹ ਮੈਨੂੰ ਹੀ ਨਹੀਂ, ਇਹ ਸਾਰੀ ਦੁਨੀਆ ਨੂੰ ਜੋ ਨਹੀਂ ਪਰਮੇਸ਼ਰ ਨੂੰ ਜਾਣਦੇ, ਉਹਨਾਂ ਗੱਲਾਂ ਤਾਂ ਵੀ ਲੋਕਾਂ ਨੇ ਚਰਚਾ ਕੀਤੀ ਹੈ ਕਿ ਸਾਨੂੰ ਲਾਂਭੇ ਦਿੱਤੇ ਨੇ ਕਿ ਤੁਹਾਡੇ ਜੋ ਸੇਵਕ ਲੋਕ ਨੇ ਇਸ ਤਰ੍ਹਾਂ ਦੀਆਂ ਗੱਲਾਂ ਕਰਦੇ ਨੇ। ਇਸ ਲਈ ਅਸੀਂ ਸਾਨੂੰ ਇਸ ਗੱਲ 'ਤੇ ਬੋਲਣਾ ਪਿਆ ਕਿ ਆਪਣੇ ਆਪ ਨੂੰ ਅਸੀਂ ਪਵਿੱਤਰ ਬਣਾਈਏ, ਪ੍ਰਭੂ ਦਾ ਡਰ ਰੱਖੀਏ,
ਆਮੀਨ। ਹਾਲੇਲੂਇਆ।
ਡਰਦੇ ਤੇ ਕੰਬਦੇ ਕੰਬਦੇ ਭੈ ਨਾਲ ਪਰਮੇਸ਼ਰ ਦੀ ਸੇਵਾ ਕਰੀਏ। ਇਸ ਤਰ੍ਹਾਂ ਦੀ ਸੇਵਾ ਪਰਮੇਸ਼ਰ ਨੂੰ ਮਨਜ਼ੂਰ ਹੈ। ਤਾਂ ਪ੍ਰਭੂ ਸਭਨਾਂ ਨੂੰ ਬਰਕਤ ਦੇਵੇ। ਆਮੀਨ, ਆਮੀਨ।
ਹਾਲੇਲੂਇਆ। ਔਰ ਇੱਕ ਵਾਰ ਫੇਰ ਮੈਂ ਸਾਰਿਆਂ ਦਾ ਧੰਨਵਾਦ ਕਰਨਾ ਹਾਂ ਜੀਸਸ ਕ੍ਰਾਈਸਟ ਮਿਨਿਸਟਰੀ ਦੇ ਦੁਆਰਾ। ਸਾਰਿਆਂ ਨੂੰ ਪ੍ਰਭੂ ਬਰਕਤ ਦੇਵੇ। ਨਵਾਂ ਸਾਲ ਤੁਹਾਡੇ ਜਿਹੜਾ ਦੋ ਹਜ਼ਾਰ ਚੌਵੀ ਚੜ੍ਹਿਆ ਹੈ, ਤੁਹਾਡੇ ਵਾਸਤੇ ਖੁਸ਼ੀਆਂ ਅਤੇ ਸੁੱਖ ਦੇ ਦਿਨ ਲੈ ਕੇ ਆਵੇ। ਤੁਸੀਂ ਪ੍ਰਭੂ ਦੇ ਵਿੱਚ ਬਹੁਤ ਸਾਰੀ ਤਰੱਕੀ ਕਰੋ ਅਤੇ ਸੱਚ ਦੇ ਕਲਾਮ ਨੂੰ ਜਾਣੋ ਅਤੇ ਪ੍ਰਭੂ ਦੇ ਵਚਨਾਂ ਦੇ ਅਨੁਸਾਰ, ਜੋ ਪ੍ਰਭੂ ਦੇ ਵਚਨਾਂ ਦੇ ਵਿੱਚ ਲਿਖਿਆ ਹੈ, ਉਹਦੇ ਅਨੁਸਾਰ ਤੁਸੀਂ ਤੇ ਮੈਂ ਜਿਹੜੀ ਹੈ ਜ਼ਿੰਦਗੀ ਬਤੀਤ ਕਰੀਏ, ਤਾਂ ਕਿ ਆਪਾਂ ਨੂੰ ਬਹੁਤ ਵੱਡੀਆਂ ਜਿਹੜੀਆਂ ਬਰਕਤਾਂ ਇਸ ਸੰਸਾਰਕ।